ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਅੰਦਰ ਸੁਭਾਇਮਾਨ ਹੋ ਕੇ ਮਹਾਂਪੁਰਖਾਂ ਦੀ ਯਾਦ ਅੰਦਰ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਹੋ ਕੇ ਬੈਠੀ ਗੁਰੂ ਕੀ ਸੰਗਤ, ਮਨ ਬਿਰਤੀ ਇਕਾਗਰ ਕਰੋ। ਦੋਵੇਂ ਹੱਥ ਜੋੜ ਕੇ ਬੜੇ ਅਦਬ ਤੇ ਸਤਿਕਾਰ ਸਹਿਤ ਇੱਕੋ ਵਾਰ ਕਹਿਣ ਤੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਦਿਹਾੜੀ 'ਚ ਪਤਾ ਨਹੀਂ ਬਹੁਤਾ ਨਹੀਂ ਤੇ ਇੱਕ ਦੋ ਵਾਰੀ ਤੇ ਇੰਨੀ ਸ਼ਬਦ ਨੂੰ ਵਰਤਦੇ ਹੀ ਆ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਸਾਰੇ ਵਰਤਦੇ ਜੇ, ਮੈਂ ਵੀ ਵਰਤਦਾ। ਤੁਹਾਡੇ ਚੋਂ ਕਿਸੇ ਨੇ ਅੰਮ੍ਰਿਤ ਛਕਿਆ, ਨਹੀਂ ਛਕਿਆ, ਕੇਸ ਰੱਖੇ, ਨਹੀਂ ਰੱਖੇ, ਕਿਤੇ ਨਾ ਕਿਤੇ ਤੇ ਦਿਹਾੜੀ 'ਚ ਤੁਹਾਨੂੰ ਕਹਿਣਾ ਹੀ ਪੈਂਦਾ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਤੁਸੀਂ ਗੁਰਦੁਆਰੇ ਚਲੇ ਜਾਓ, ਕਿਤੇ ਉਦਾਂ ਵੀ ਖਲੋਤੇ ਹੋ, ਕਹਿਣਾ ਪੈਂਦਾ। ਇਹ ਜਿਹੜਾ ਸ਼ਬਦ ਹੈ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਲੈਣਾ ਦੋ ਆ ਤੇ ਅੱਖਰ ਚਾਰ ਆ। ਕਈ ਆਪਾਂ ਸਾਰੇ ਹੀ ਜਾਂਦੇ ਆ, ਮੈਂ ਵੀ ਕਹੀ ਜਾਂਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਹਿ ਦਿੰਦਾ ਮੈਂ ਵੀ ਹਜ਼ਾਰ ਵਾਰੀ ਕਹਿ ਦਿੰਦਾ ਦਿਹਾੜੀ 'ਚ। ਇਹਨਾਂ ਦੋਵਾਂ ਲਾਈਨਾਂ 'ਚ ਜਿਹੜੇ ਚਾਰ ਅੱਖਰ ਆ, ਬਸ ਉਹ ਚਾਰ ਅੱਖਰ ਜਿਹਦੇ ਪੱਲੇ ਪੈ ਗਏ ਨਾ, ਅਸਲ 'ਚ ਇਹ ਸਮਝੋ ਵੀ ਉਹਨੇ ਸਿੱਖੀ ਦਾ ਮੁੱਢ ਮੂਲ ਜਾਣ ਲਿਆ ਵਾ, ਸਿੱਖੀ ਦਾ ਊੜਾ ਐੜਾ ਸਮਝ ਲਿਆ ਵੀ ਸਿੱਖੀ ਕੀ ਆ। ਕਈ ਆਪਾਂ ਸਾਰੇ ਹੀ ਜਾਣਦੇ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹਦੇ 'ਚ ਚਾਰ ਅੱਖਰ ਉਹ ਅੱਖਰ ਆ ਜਿਹੜੇ ਪੱਲੇ ਬੰਨਣ ਵਾਲੇ ਆ, ਤੇ ਤੁਹਾਡੇ 'ਚ ਬਹੁਤਿਆਂ ਨੇ ਉਹ ਪੱਲੇ ਬੰਨੇ ਵੀ ਆ, ਐਸੀ ਗੱਲ ਨਹੀਂ ਵੀ ਪੱਲੇ ਨਹੀਂ ਬੰਨੇ। ਜਿਨ੍ਹਾਂ ਨੇ ਉਹ ਪੱਲੇ ਬੰਨੇ ਆ ਉਹ ਤਰ ਗਏ ਆ, ਤੇ ਜਿਨ੍ਹਾਂ ਦਾ ਭਾਂਡਾ ਜੇ ਖਾਲੀ ਆ, ਜਿਨ੍ਹਾਂ ਦਾ ਪੱਲਾ ਜੇ ਖਾਲੀ ਆ, ਬਸ ਕੋਸ਼ਿਸ਼ ਕਰਿਓ ਕਿ ਇਹਨਾਂ ਦੋਵਾਂ ਲਾਈਨਾਂ ਦੇ ਉਹ ਚਾਰ ਅੱਖਰ ਸਾਡੀ ਜ਼ਿੰਦਗੀ 'ਚ ਆ ਜਾਣ, ਸਾਡੀ ਜ਼ਿੰਦਗੀ ਅੱਜ ਤੋਂ ਕੀ ਹੁਣੇ ਬੈਠਿਆਂ ਬੈਠਿਆਂ ਸਵਰਗ ਹੋ ਜਾਣੀ ਹੈ। ਤੁਸੀਂ ਆਖੋਗੇ ਕਿਹੜੇ? ਆਪਾਂ ਸ਼ੁਰੂਆਤ ਕਰਦੇ ਆ ਨਾਨਕ ਨਾਮ ਚੜ੍ਹਦੀ ਕਲਾ। ਪਹਿਲਾ ਸ਼ਬਦ ਆ ਨਾਮ। ਨਾਮ ਕੀ ਆ? ਚਿੰਤਨ, ਯਾਦ ਕਰਨਾ। ਜਿਹਨੂੰ ਤੁਸੀਂ ਇੱਥੇ ਰੱਖਦੇ ਹੋ ਉਹ ਤੁਹਾਡੀ ਯਾਦ ਦਾ ਹਿੱਸਾ ਬਣ ਜਾਂਦਾ ਹੈ, ਚਾਹੇ ਉਹ ਸਿਮਰਨ ਹੋਵੇ, ਚਾਹੇ ਉਹ ਕੋਈ ਬੰਗਤਾ ਹੋਵੇ, ਚਾਹੇ ਕੋਈ ਰਿਸ਼ਤੇਦਾਰ ਹੋਵੇ, ਚਾਹੇ ਕੋਈ ਲੀਡਰ ਹੋਵੇ, ਕੋਈ ਹੋਵੇ, ਜਿਹੜਾ ਤੁਹਾਡੇ ਇੱਥੇ ਚੌਵੀ ਘੰਟੇ ਆ ਉਹ ਤੁਹਾਡੀ ਯਾਦ ਦਾ ਹਿੱਸਾ ਬਣ ਗਿਆ, ਤੇ ਜਿਹੜਾ ਤੁਹਾਡੀ ਯਾਦ ਦਾ ਹਿੱਸਾ ਬਣ ਗਿਆ ਉਹ ਤੁਹਾਡੀ ਵਿਚਾਰਾਂ ਦਾ ਹਿੱਸਾ ਬਣ ਗਿਆ।
ਜੇ ਤੁਹਾਡੀ ਯਾਦ ਅੰਦਰ ਇੱਥੇ ਗਲਤ ਬੰਦਾ ਬਹਿ ਗਿਆ ਕੋਈ, ਫਿਰ ਉਹ ਤੁਹਾਡੇ ਵਿਚਾਰਾਂ ਦਾ ਹਿੱਸਾ ਬਣ ਗਿਆ, ਫਿਰ ਧਿਆਨ ਆਟੋਮੈਟਿਕ ਗਲਤ ਬੰਨੇ ਨੂੰ ਜਾਊਗਾ, ਕਿਉਂਕਿ ਮਨ 'ਚ ਵਿਚਾਰ ਜਿਹੜੇ ਸੀ ਗਲਤ ਚੱਲ ਪਏ। ਫਿਰ ਕੋਸ਼ਿਸ਼ ਕਰਨੀ ਆ ਕਿ ਇਸ ਮਨ ਦੇ ਅੰਦਰ ਨਾਮ ਚੱਲੇ। ਉਹ ਪਰਮਾਤਮਾ ਦਾ ਨਾਮ ਵਾਹਿਗੁਰੂ ਆ, ਸਤਨਾਮ ਸ਼੍ਰੀ ਵਾਹਿਗੁਰੂ ਆ, ਉਹ ਨਿਤਨੇਮ ਹੋ ਸਕਦਾ ਵਾ, ਉਹ ਮੂਲ ਮੰਤਰ ਹੋ ਸਕਦਾ ਵਾ। ਜਾਣੀ ਕਿ ਸ਼ੁਰੂਆਤ ਨਾਮ ਤੋਂ ਹੀ ਕਰਨੀ ਪੈਣੀ ਆ, ਉਹ ਜਪਣਾ ਹੀ ਪੈਣਾ ਆਪਾਂ ਨੂੰ। ਥੋੜਾ ਜਪ ਲਓ, ਬਹੁਤਾ ਜਪ ਲਓ, ਜਿਹੜਾ ਮੁੱਢ ਮੂਲ ਆ ਉਹ ਨਾਮ ਤੋਂ ਹੀ ਕਰਨਾ ਪੈਣਾ ਵਾ। ਪਹਿਲਾ ਸ਼ਬਦ ਆਇਆ ਨਾਮ, ਤੇ ਦੂਜਾ ਸ਼ਬਦ ਆਇਆ ਚੜ੍ਹਦੀ ਕਲਾ। ਜਿਹੜੇ ਬੰਦੇ ਦੀ ਜ਼ਿੰਦਗੀ 'ਚ ਨਾਮ ਆ, ਉਹਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਵਾ, ਤੇ ਜਿਨ੍ਹਾਂ ਬੰਦਿਆਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਵਾ, ਉਹ ਬੰਦੇ ਤੁਸੀਂ ਕਦੀ ਭੁੱਖੇ ਮਰਦੇ ਨਹੀਂ ਵੇਖੋਗੇ। ਚੜ੍ਹਦੀ ਕਲਾ ਵਾਲੇ ਬੰਦੇ ਟੁੱਟੇ ਸਾਈਕਲਾਂ ਤੇ ਵੀ ਢੋਲੇ ਦੇ ਗੀਤ ਗਾਉਂਦੇ ਜਾਣ ਡਏ ਆ। ਜਿਨ੍ਹਾਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਨਹੀਂ ਹੈਗੀ, ਉਹ ਪੰਜਾਹ ਲੱਖ ਦੀਆਂ ਗੱਡੀਆਂ 'ਚ ਬੈਠੇ ਵੀ ਕਲਪਦੇ ਹੀ ਜਾਣ ਡਏ। ਜਿਨ੍ਹਾਂ ਬੰਦਿਆਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਵਾ, ਉਹ ਕੱਚੇ ਘਰਾਂ 'ਚ ਵੀ ਕਹਿੰਦੇ ਵਾਹ ਆਨੰਦ ਹੀ ਆਨੰਦ ਆ। ਜਿਨ੍ਹਾਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਨਹੀਂ ਹੈਗੀ, ਉਹ ਸੱਤਰ ਲੱਖ ਦੀ ਕੋਠੀ 'ਚ ਬੈਠੇ ਕਹੀ ਜਾਂਦੇ ਕੱਖ ਨਹੀਂ ਦਿੱਤਾ ਰੱਬ ਨੇ। ਜਿਨ੍ਹਾਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਵਾ, ਉਹ ਗੰਢੇ ਤੇ ਅਚਾਰ ਨਾਲ ਰੋਟੀ ਖਾ ਕੇ ਵੀ ਕਹੀ ਜਾਂਦੇ ਵਾਹ ਕਿੰਨਾ ਆਨੰਦ ਆਇਆ ਭਾਈ ਅੱਜ। ਤੇ ਜਿਨ੍ਹਾਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਨਹੀਂ ਹੈਗੀ, ਫਾਈਵ ਸਟਾਰ ਹੋਟਲਾਂ 'ਚ ਲੈ ਜਾਓ, ਸੋਨੇ ਦੀਆਂ ਥਾਲੀਆਂ ਅੱਗੇ ਰੱਖ ਦਿਓ, ਉਹ ਐ ਪਛਾਣ ਕਰਕੇ ਕਹਿੰਦੇ ਨਹੀਂ ਨਹੀਂ ਨਾ ਗੱਲ ਬਣੀ ਨਹੀਂ ਉਹ ਜਿਹੀ, ਵੀ ਅੰਦਰ ਚੜ੍ਹਦੀ ਕਲਾ ਨਹੀਂ ਨਾ ਹੈਗੀ। ਜਿਨ੍ਹਾਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ, ਉਹ ਪੱਖੀ ਝੱਲ ਕੇ ਵੀ ਕਹਿੰਦੇ ਵਾਹ ਕਿੱਡਾ ਆਨੰਦ ਆ। ਤੇ ਜਿਨ੍ਹਾਂ ਦੀ ਜ਼ਿੰਦਗੀ ਚੜ੍ਹਦੀ ਕਲਾ ਨਹੀਂ ਹੈਗੀ, ਏਸੀ ਸੋਲਾਂ ਤੇ ਛੱਡਣ ਡਿਆ ਵਾ, ਚੱਲਣ ਡਿਆ ਵਾ, ਉਹ ਬਸ ਕਲਪੀ ਜਾਣ ਡੇ ਵੀ ਰੱਬ ਨੇ ਦਿੱਤਾ ਹੀ ਕੱਖ। ਤੁਸੀਂ ਕਈ ਵਾਰੀ ਜ਼ਿੰਦਗੀ 'ਚ ਪਿੰਡਾਂ 'ਚ ਰਹਿਣ ਵਾਲੇ ਆ, ਕਈਆਂ ਬੰਦਿਆਂ ਨੂੰ ਵੇਖਿਓ, ਉਹ ਦਿਹਾੜੀ ਧੱਪੇ ਵਾਲੇ ਆ, ਆਮ ਜੇ ਘਰਾਂ ਦੇ ਆ, ਪੁਰਾਣੇ ਬਜ਼ੁਰਗ। ਕਈ ਵਾਰੀ ਖਿਲਾਰ ਕੇ ਪੁੱਛ ਲਈਏ ਨਾ ਬਾਪੂ ਕਿੱਦਾਂ, ਬਸ ਚੜ੍ਹਦੀ ਕਲਾ। ਤੇ ਕਈ ਵਾਰੀ ਬੰਦਾ ਸਾਰਾ ਕੁਝ ਕੋਲ ਹੋ ਕੇ ਵੀ ਤੁਸੀਂ ਪੁੱਛੋ ਨਾ ਕਿੱਦਾਂ, ਉਹ ਕਹਿੰਦਾ ਟਾਈਮ ਹੀ ਪਾਸ ਹੋਣ ਡਿਆ। ਹੁਣ ਜੇ ਬੰਦਾ ਵੀ ਆਹ ਗੱਲ ਕਵੇ ਵੀ ਟਾਈਮ ਪਾਸ ਹੋਣ ਡਿਆ, ਟਾਈਮ ਤੇ ਕੁੱਤੇ ਬਿੱਲੇ ਵੀ ਪਾਸ ਕਰਨ ਡਏ, ਟਾਈਮ ਤੇ ਚਿੜੀਆਂ ਵੀ ਪਾਸ ਕਰਨ ਡਈਆਂ, ਕਾਂ ਵੀ ਪਾਸ ਕਰਨ ਡਿਆ, ਟਾਈਮ ਤੇ ਰੁੱਖ ਵੀ ਪਾਸ ਕਰਨ ਡਿਆ। ਜੇ ਬੰਦਾ ਵੀ ਆਖੇ ਵੀ ਟਾਈਮ ਪਾਸ ਕਰਨਾ, ਇਹਦਾ ਮਤਲਬ ਤੇਰੇ 'ਚ ਤੇ ਪੰਛੀਆਂ ਜਾਨਵਰਾਂ 'ਚ ਫਰਕ ਕੋਈ ਨਹੀਂ ਹੈਗਾ। ਤੂੰ ਟਾਈਮ ਪਾਸ ਕਰਨ ਨਹੀਂ ਆਇਆ ਜ਼ਿੰਦਗੀ ਦਾ ਇੱਥੇ। ਪਹਿਲਾ ਕਾ ਸ਼ਬਦ ਸੀ ਨਾਮ, ਨਾਮ ਆਇਆ ਤੇ ਫੇਰ ਆਉਣੀ ਸੀ ਚੜ੍ਹਦੀ ਕਲਾ। ਤੇ ਅਗਲੀ ਲਾਈਨ ਕੀ ਆ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਜਿਨ੍ਹਾਂ ਬੰਦਿਆਂ ਨੇ ਨਾਮ ਜਪਿਆ ਉਹਨਾਂ ਦੀ ਜ਼ਿੰਦਗੀ 'ਚ ਚੜ੍ਹਦੀ ਕਲਾ ਆਈ। ਜਿਨ੍ਹਾਂ ਕੋਲ ਨਾਮ ਤੇ ਚੜ੍ਹਦੀ ਕਲਾ ਆਈ, ਭਾਣਾ ਵੀ ਉਹਨਾਂ ਬੰਦਿਆਂ ਮੰਨਿਆ ਵਾ।
ਫਿਰ ਭਾਣਾ ਪਤਾ ਕਿੱਦਾਂ ਮੰਨਿਆ? ਤੱਤੀ ਤਵੀ ਤੇ ਬਹਿ ਕੇ ਵੀ ਕਹਿੰਦੇ ਸੀ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਜਿਨ੍ਹਾਂ ਨੇ ਭਾਣਾ ਮੰਨਿਆ, ਉਹਨਾਂ ਨੇ ਮਾਛੀਵਾੜੇ ਦੇ ਜੰਗਲਾਂ 'ਚ ਵੀ ਲੰਮੇ ਪੈ ਕੇ ਆਖਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ ਨਾਗ ਨਿਵਾਸਾਂ ਦੇ ਰਹਿਣਾ। ਜਿਨ੍ਹਾਂ ਨੇ ਭਾਣਾ ਮੰਨਿਆ, ਉਹਨਾਂ ਨੇ ਬੱਚਿਆਂ ਦੇ ਟੋਟੇ ਵੀ ਗਲਾਂ 'ਚ ਪਵਾ ਕੇ ਆਖਿਆ, ਸੱਚੇ ਪਾਤਸ਼ਾਹ ਬੜੀ ਕਿਰਪਾ ਤੇਰੀ, ਬੜੀ ਦਇਆ, ਬੜੀ ਰਹਿਮਤ। ਇਹਨੂੰ ਕਹਿੰਦੇ ਆ ਭਾਣਾ ਮੰਨਣਾ। ਪਹਿਲਾ ਸ਼ਬਦ ਆਇਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਚੌਥਾ ਸ਼ਬਦ ਆ ਸਰਬੱਤ ਦਾ ਭਲਾ। ਜਿਸ ਬੰਦੇ ਦੀ ਜ਼ਿੰਦਗੀ 'ਚ ਨਾਮ ਆ, ਉਹੋ ਹੀ ਚੜ੍ਹਦੀ ਕਲਾ 'ਚ ਆ। ਜਿਹਦੇ ਕੋਲ ਚੜ੍ਹਦੀ ਕਲਾ ਵਾ, ਉਹੋ ਹੀ ਭਾਣਾ ਮੰਨੂਗਾ, ਤੇ ਜਿਹਦੇ ਕੋਲ ਇਹ ਤਿੰਨੇ ਚੀਜ਼ਾਂ ਵਾ ਤੇ ਉਹੋ ਹੀ ਹੱਥ ਜੋੜ ਕੇ ਕਹੂਗਾ ਸਰਬੱਤ ਦਾ ਭਲਾ। ਤੁਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਬੈਠੇ ਹੋ। ਗੁਰੂ ਬਾਬਾ ਕਿਰਪਾ ਕਰੇ, ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ।